ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਕਸਟਮਰ ਦੀ ਡਿਮਾਂਡ ਤੇ ਲੈ ਕੇ ਆਇਆ ਵਿਸਕੋਸ ਪਸ਼ਮੀਨੇ ਦੇ ਸੂਟ ਨੇ, ਜਿਹੜੇ ਮੈਂ ਪਹਿਲਾਂ ਵੇਚੇ ਸੀ ਨਾ ਬਾਰਾਂ ਸੌ ਪਚਾਨਵੇਂ ਰੁਪਏ ਚ ਦੋ ਸੂਟ ਚੌਵੀ ਸੌ ਰੁਪਏ ਦੇ, ਉਹਦੇ ਨਾਲ ਦੇ ਮੇਰੇ ਕੋਲ ਡਿਜ਼ਾਈਨ ਹੋਰ ਆਏ ਨੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਇਹ ਕਸਟਮਰ ਦੀ ਡਿਮਾਂਡ ਤੇ ਨੇ ਜੀ ਵਿਸਕੋਸ ਪਸ਼ਮੀਨਾ। ਪੀਸ ਚੈੱਕ ਕਰੋ ਪਹਿਲਾਂ। ਬਾਰਾਂ ਸੌ ਪਚਾਨਵੇਂ ਰੁਪਏ ਜੀ ਇੱਕ ਸੂਟ ਮਿਲੂਗਾ, ਦੋ ਸੂਟ ਮਿਲਣਗੇ ਤੁਹਾਨੂੰ ਚੌਵੀ ਸੌ ਰੁਪਏ ਦੇ। ਬਲੌਕ ਪ੍ਰਿੰਟ ਆ ਦੇਖੋ, ਫੋਇਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ, ਨਾਲ ਕਢਾਈ ਕੀਤੀ ਹੋਈ ਆ। ਬਹੁਤ ਸ਼ਾਨਦਾਰ ਪੀਸ ਨੇ, ਨਾਲ ਹੈਂਡ ਦਾ ਕੰਮ ਕੀਤਾ ਆ। ਆ ਲਓ ਜੀ ਬਾਟਮ, ਪਿਓਰ ਵਿਸਕੋਸ ਪਸ਼ਮੀਨੇ ਦੀ ਬਾਟਮ ਤੇ ਨਾਲ ਮਿਲੂਗੀ ਜੀ ਸ਼ਾਲ। ਦੇਖੋ ਕਿੱਡੀ ਸ਼ਾਨਦਾਰ ਲਾਈਟ weight viscose ਪਸ਼ਮੀਨੇ ਦੀ ਇਹ ਸ਼ਾਲ ਹੈ ਜੀ। ਸ਼ਾਲ ਦੀ ਪ੍ਰਿੰਟਿੰਗ ਚੈੱਕ ਕਰੋ, ਖੂਬਸੂਰਤ ਪੀਸ ਹੈ। ਕਲਰ ਪੀਸ ਤੁਹਾਨੂੰ ਮੈਂ ਸਾਰੇ ਖੋਲ ਕੇ ਦਿਖਾਊਂਗਾ। ਪੀਸ ਚੈੱਕ ਕਰੋ ਜੀ ਜਰਾ। ਔਰ ਧ੍ਰਿਤੀ ਬ੍ਰਾਂਡ ਦੇ ਪੀਸ ਨੇ ਜੀ ਸਾਰੇ ਦੇ ਸਾਰੇ। ਇਹ ਮਾਲ ਬਹੁਤ ਬਾਅਦ ਚ ਆਇਆ ਜੀ ਫੇਰ ਇਹ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਮਿਲੂਗੀ ਜੀ। ਆ ਲਓ ਜੀ ਬਾਟਮ, ਇਹ ਯੈਲੋ ਮਸਟਰਡ ਜਿਹਾ ਕਲਰ ਹੈ, ਬਹੁਤ ਵਧੀਆ ਨਵਾਂ ਹੀ ਕਲਰ ਆਇਆ, ਨਾ ਯੈਲੋ ਹੈ ਨਾ ਮਸਟਰਡ ਹੈ। ਲਓ ਜੀ, ਪੀਸ ਚੈੱਕ ਕਰੋ ਜਰਾ। ਸ਼ਾਲ ਦੇਖੋ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ। ਰੇਟ ਰਹੂਗਾ ਸਿਰਫ ਇੱਕ ਸੂਟ ਬਾਰਾਂ ਸੌ ਪਚਾਨਵੇਂ ਤੇ ਦੋ ਸੂਟ ਮਿਲਣਗੇ ਤੁਹਾਨੂੰ ਚੌਵੀ ਸੌ ਰੁਪਏ ਦੇ। ਆ ਲਓ ਜੀ, ਜਿਓਮੈਟ੍ਰੀਕਲ ਡਿਜ਼ਾਈਨ ਹੈ ਜੀ, ਫੋਇਲ ਪ੍ਰਿੰਟਿੰਗ ਹੈ, ਢਾਈ ਮੀਟਰ ਸ਼ਰਟ ਜੀ, ਢਾਈ ਮੀਟਰ ਤੋਂ ਉੱਪਰ ਮਿਲੂਗਾ ਜੀ ਕਪੜਾ ਬਾਟਮ ਦਾ। ਇੱਕ ਸੂਟ ਬਾਰਾਂ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਤੁਹਾਨੂੰ ਚੌਵੀ ਸੌ ਰੁਪਏ ਦੇ ਜੀ। ਖੂਬਸੂਰਤ ਪੀਸ ਹੈ ਜੀ, ਸਰਦੀਆਂ ਦੇ ਤੋਹਫੇ। ਆ ਲਓ ਜੀ, ਹੁਣ ਠੰਡ ਵੱਧਦੀ ਜਾਂਦੀ ਹੈ ਜੀ ਦਿਨ ਪਰ ਦਿਨ। ਲਓ ਪੀਸ ਚੈੱਕ ਕਰੋ। ਆ ਲਓ ਜੀ, ਗਾਜਰੀ ਕਲਰ ਆ ਗਿਆ ਜੀ। ਕਲਰ ਚੈੱਕ ਕਰੋ ਕਿੱਡੇ ਸ਼ਾਨਦਾਰ ਚਾਰ ਕਲਰ ਨੇ, ਚਾਰੇ ਕਲਰ ਬਹੁਤ ਸ਼ਾਨਦਾਰ ਨੇ, ਖੂਬਸੂਰਤ ਪੀਸ ਹੈ। ਨੈਕ ਬਣੂਗਾ ਜੀ ਉੱਪਰ, ਸਾਰੀ ਕਢਾਈ ਹੈ, ਥੱਲੇ ਘੇਰੇ ਤੇ ਵੀ ਨੈਕਲਾਈਨ ਦੇ ਨਾਲ ਵੀ ਕਢਾਈ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਤੇ ਗਾਜਰੀ ਕਲਰ ਦਾ ਪੀਸ ਹੈ। ਨਾਲ ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਬਾਟਮ ਤੇ ਨਾਲ ਇਹ ਸ਼ਾਲ, ਲਾਈਟ weight ਸ਼ਾਲ ਹੈ ਜੀ। ਪੀਸ ਚੈੱਕ ਕਰੋ ਜਰਾ ਸ਼ਾਲ ਨੂੰ, ਬਹੁਤ ਸੋਹਣੀ ਖੂਬਸੂਰਤ ਸ਼ਾਲ ਹੈ ਜੀ, ਬਹੁਤ ਵਧੀਆ। ਨੈਕਸਟ ਦੇਖੋ ਡਿਜ਼ਾਈਨ, ਕਿੰਨਾ ਸ਼ਾਨਦਾਰ ਡਿਜ਼ਾਈਨ ਆ ਗਿਆ ਜੀ। ਪਿਓਰ ਅਲਪਾਈਨ ਹੈ ਜੀ, ਸਿੰਗਲ ਹੀ ਪੀਸ ਹੈ, B L M brand ਦਾ ਪੀਸ ਹੈ ਜੀ। ਘੇਰੇ ਦੇ ਉੱਪਰ ਵੀ ਪੈਚ ਵਰਕ ਦਾ ਕੰਮ ਕੀਤਾ ਹੋਇਆ। ਨੈਕਲਾਈਨ ਚੈੱਕ ਕਰ ਲਓ, ਬਹੁਤ ਪੀਸ ਵਧੀਆ, ਨੈਕ ਦੇ ਉੱਪਰ ਵੀ ਪੈਚ ਦਾ ਤੇ ਨਾਲ ਆਰੀ ਦਾ ਕੰਮ ਕੀਤਾ ਹੋਇਆ। ਪ੍ਰਿੰਟਡ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਉਹ ਵੀ ਡਿਜੀਟਲ। ਇੱਕ ਸੂਟ ਬਾਰਾਂ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਚੌਵੀ ਸੌ ਰੁਪਏ ਦੇ। ਆ ਲਓ, ਪਰਪਲ ਕਲਰ ਆ ਗਿਆ ਜੀ। ਕਲਰ ਚੈੱਕ ਕਰੋ, ਪੂਰੀ ਫਰੰਟ ਦੇ ਉੱਪਰ ਫੋਇਲ ਪ੍ਰਿੰਟਿੰਗ ਕੀਤੀ ਹੋਈ ਹੈ ਜੀ। ਘੇਰਾ ਚੈੱਕ ਕਰੋ, ਬਹੁਤ ਵਧੀਆ ਪੀਸ ਨੇ, ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ, ਬਾਟਮ ਤੇ ਨਾਲੇ ਸ਼ਾਲ ਲਓ ਜੀ, ਬਰਾਸ਼ੋ ਪ੍ਰਿੰਟਿੰਗ ਆ ਗਈ ਜੀ। ਪੂਰੀ ਲੰਬੀ ਚੌੜੀ ਸ਼ਾਲ ਰਹੂਗੀ ਜੀ। ਇਹਦੇ ਚ ਸਾਰੀ ਆ ਦੇਖੋ, ਵਿੱਚ ਨਾ ਇਹਦੇ ਬਰਾਸ਼ੋ ਕੀਤੀ ਹੋਈ ਆ, ਬਰਾਸ਼ੋ ਪ੍ਰਿੰਟਿੰਗ ਵਾਲੇ ਸ਼ਾਲ ਨੇ। ਰੇਟ ਉਹੀ ਰਹੂਗਾ ਜੀ, ਇੱਕ ਸੂਟ ਮਿਲੂਗਾ ਜੀ ਬਾਰਾਂ ਸੌ ਪਚਾਨਵੇਂ, ਦੋ ਸੂਟ ਮਿਲਣਗੇ ਜੀ ਚੌਵੀ ਸੌ ਰੁਪਏ ਦੇ ਜੀ। ਆ ਲਓ ਜੀ, ਕਲਰ ਆ ਗਿਆ ਜੀ ਮਹਿੰਦੀ ਕਲਰ, ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਔਰ ਸ਼ਾਲ ਬਰਾਸ਼ੋ ਚ ਮਿਲੂਗੀ ਸ਼ਾਲ ਤੁਹਾਨੂੰ। ਸਾਰੇ ਬ੍ਰਾਂਡਡ ਆਰਟੀਕਲ ਨੇ ਜੀ। ਆ ਲਓ, ਬਰਾਸ਼ੋ ਪ੍ਰਿੰਟਿੰਗ ਦੀ ਸ਼ਾਲ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਨਾਲ। ਕਿਆ ਬਾਤ ਹੈ, ਇਹ ਚੈੱਕ ਕਰੋ ਜਰਾ। ਰੇਟ ਰਹੂਗਾ ਇੱਕ ਸੂਟ ਬਾਰਾਂ ਸੌ ਪਚਾਨਵੇਂ, ਦੋ ਸੂਟ ਚੌਵੀ ਸੌ ਰੁਪਏ ਜੀ। ਕੋਰੀਅਰ ਮੈਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ, ਕੋਰੀਅਰ ਤੁਹਾਨੂੰ ਪਤਾ ਹੀ ਹੈ ਮੇਰਾ ਆਲ ਓਵਰ ਇੰਡੀਆ ਫ੍ਰੀ ਹੁੰਦਾ ਜੀ। ਆ ਲਓ, ਕਲਰ ਚੈੱਕ ਕਰੋ ਜਰਾ, ਕਿੱਡਾ ਸ਼ਾਨਦਾਰ ਕਲਰ ਆ ਗਿਆ। ਘੇਰਾ ਵੀ ਬਹੁਤ ਸ਼ਾਨਦਾਰ ਘੇਰਾ, ਡਾਇਮੰਡ ਦਾ ਕੰਮ ਕੀਤਾ ਹੋਇਆ, ਫੋਇਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ, ਨਾਲ ਬਰਾਸ਼ੋ ਦੀ ਸ਼ਾਲ, ਵਿਸਕੋਸ ਪਸ਼ਮੀਨਾ ਕਪੜਾ ਜੀ। ਕਿਆ ਬਾਤ ਹੈ, ਬਹੁਤ ਸੋਹਣੇ ਪੀਸ ਨੇ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਆ ਗਏ। ਆ ਲਓ, ਗ੍ਰੀਨਿਸ਼ ਯੈਲੋ ਜਿਹਾ ਕਲਰ ਆ ਵੀ, ਨਵਾਂ ਕਲਰ ਆਇਆ। ਕਲਰ ਚੈੱਕ ਕਰੋ ਜਰਾ, ਖੂਬਸੂਰਤ ਕਲਰ ਹੈ ਜੀ। ਪ੍ਰਿੰਟਿੰਗ ਬਹੁਤ ਸ਼ਾਨਦਾਰ ਸੂਟਾਂ ਦੀ ਔਰ ਸਰਦੀਆਂ ਦੇ ਤੋਹਫੇ ਨੇ ਔਰ ਬ੍ਰਾਂਡਡ ਆਰਟੀਕਲ ਹੈ। ਆ ਲਓ ਜੀ, ਬਾਟਮ ਸ਼ਾਲ ਮਿਲੂਗੀ ਜੀ ਬਰਾਸ਼ੋ ਪ੍ਰਿੰਟਿੰਗ ਦੀ, ਉਹ ਸ਼ਾਲ ਡਿਜੀਟਲ ਪ੍ਰਿੰਟਿੰਗ ਹੈ ਜੀ, ਨਾਲ ਵਿੱਚ ਬਰਾਸ਼ੋ ਕੀਤੀ ਹੋਈ ਆ। ਆ ਦੇਖੋ, ਦੂਸਰੇ ਪਾਸੇ ਨਾ ਅਲੱਗ ਨਜ਼ਰ ਆਊਗਾ, ਦੇਖੋ ਬਰਾਸ਼ੋ ਇਹਨੂੰ ਕਹਿੰਦੇ ਨੇ। ਰੇਂਜ ਰਹੂਗੀ ਸਿਰਫ ਇੱਕ ਸੂਟ ਬਾਰਾਂ ਸੌ ਪਚਾਨਵੇਂ, ਦੋ ਸੂਟ ਚੌਵੀ ਸੌ ਜੀ। Courier all over India free ਜੀ। ਕਲਰ ਚੈੱਕ ਕਰੋ ਜੀ, ਫਰੋਜ਼ੀ ਕਲਰ ਆ ਗਿਆ, ਖੂਬਸੂਰਤ ਕਲਰ, ਕਿਆ ਬਾਤ ਹੈ। ਪੀਸ ਬਹੁਤ ਵਧੀਆ ਪੀਸ ਨੇ ਜੀ। ਜਲਦੀ ਸਕਰੀਨਸ਼ਾਟ ਲਿਆ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇੱਕ ਇੱਕ ਪੀਸ ਦੇਖਣ ਵਾਲਾ ਅੱਜ ਦਾ। ਆ ਲਓ, ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਇੱਕ ਸੂਟ ਬਾਰਾਂ ਸੌ ਪਚਾਨਵੇਂ ਜੀ, ਦੋ ਸੂਟ ਚੌਵੀ ਸੌ ਰੁਪਏ ਦੇ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ਪੀਸ ਚੈੱਕ ਕਰੋ ਜੀ, ਵਿਸਕੋਸ ਪਸ਼ਮੀਨਾ, ਕਿਆ ਬਾਤ ਹੈ। ਮੈਰੂਨ ਕਲਰ ਦਾ ਪੀਸ ਹੈ ਜੀ, ਖੂਬਸੂਰਤ ਪੀਸ ਆ। ਸਾਰੀ ਗੋਲਡਨ ਕਲਰ ਦੀ ਫੋਇਲ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਬਾਟਮ ਤੇ ਨਾਲ ਸ਼ਾਲ ਦਿਖਾਊਂਗਾ ਜੀ, ਬਹੁਤ ਵਧੀਆ ਬਰਾਸ਼ੋ ਵਾਲੀ ਮਿਲੂਗੀ ਜੀ ਸ਼ਾਲ। ਕਿਆ ਬਾਤ ਹੈ। ਆ ਲਓ ਜੀ, ਸ਼ਾਲ ਦੇਖੋ, ਕਿੰਨੀ ਪਿਆਰੀ ਸ਼ਾਲ ਹੈ ਜੀ, ਖੂਬਸੂਰਤ ਪੀਸ ਜੀ। ਆ ਲਓ ਜੀ, ਪਰਪਲ ਕਲਰ ਆ ਗਿਆ। ਇਹ ਕਲਰ ਬਹੁਤ ਸ਼ਾਨਦਾਰ ਆਏ ਨੇ ਅੱਜ। ਆ ਲਓ ਜੀ, ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਆ ਲਓ ਬਾਟਮ ਜੀ, ਪਿਓਰ ਵਿਸਕੋਸ ਪਸ਼ਮੀਨੇ ਦੀ ਬਾਟਮ, ਨਾਲ ਵਿਸਕੋਸ ਪਸ਼ਮੀਨੇ ਦੀ ਬਰਾਸ਼ੋ ਵਾਲੀ ਮਿਲੂਗੀ ਜੀ ਡਿਜੀਟਲ ਪ੍ਰਿੰਟ ਦੀ ਸ਼ਾਲ। ਪੂਰੀ ਲੰਬੀ ਚੌੜੀ ਸ਼ਾਲ ਰਹੂਗੀ, ਕੋਈ ਛੋਟੀ ਸ਼ਾਲ ਨਹੀਂ ਜੀ। ਕਿਆ ਬਾਤ ਹੈ, ਪੀਸ ਦੇਖੋ ਕਿੱਡਾ ਸ਼ਾਨਦਾਰ ਆ। ਲਓ ਜੀ, ਪੀਕੌਕ ਸ਼ੇਡ ਵੀ ਆ ਗਿਆ ਇਹਦੇ 'ਚ। ਇੱਕ ਸੂਟ ਬਾਰਾਂ ਸੌ ਪਚਾਨਵੇਂ ਜੀ, ਦੋ ਸੂਟ ਚੌਵੀ ਸੌ ਰੁਪਏ ਦੇ। ਪੀਸ ਚੈੱਕ ਕਰੋ ਕਿੱਡੇ ਸ਼ਾਨਦਾਰ ਪੀਸ ਨੇ, ਡਾਇਮੰਡ ਦਾ ਕੰਮ ਕੀਤਾ ਹੋਇਆ, ਫੋਇਲ ਪ੍ਰਿੰਟਿੰਗ ਹੈ ਜੀ। ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਤੁਹਾਨੂੰ ਸ਼ਾਲ। ਕਿਆ ਬਾਤ ਹੈ, ਬਹੁਤ ਵਧੀਆ ਪ੍ਰਿੰਟਿੰਗ ਹੈ ਜੀ। ਕਈ ਪੁੱਠੀ ਲਾਈ ਪਈ ਸੀ ਸਾਰੀ ਸ਼ਾਲ ਦੀ। ਆ ਲਓ ਜੀ, ਸਿਰਫ ਬਾਰਾਂ ਸੌ ਪਚਾਨਵੇਂ ਜੀ। ਦੋ ਸੂਟ ਤੁਹਾਨੂੰ ਪਤਾ ਹੀ ਆ ਚੌਵੀ ਸੌ ਦੇ। ਗਾਜਰੀ ਕਲਰ ਆ ਗਿਆ ਜੀ, ਫੋਇਲ ਪ੍ਰਿੰਟਿੰਗ ਹੈ ਜੀ, ਨਾਲ ਮਿਰਰ ਦਾ ਦੇਖੋ ਕੰਮ ਕਿੰਨਾ ਵਧੀਆ, ਸਿੱਪੀ ਵਰਕ ਦਾ ਵੀ ਕੰਮ ਕੀਤਾ, ਨਾਲ ਹੈਂਡ ਦਾ ਕੰਮ ਆ। ਸਟਾਈਲਿਸ਼ ਪ੍ਰਿੰਟਿੰਗ ਹੈ, ਜਿਓਮੈਟਰੀਕਲ ਡਿਜ਼ਾਈਨ ਦੀ ਪ੍ਰਿੰਟਿੰਗ ਹੈ ਸਾਰੀ। ਵਿਸਕੋਸ ਪਸ਼ਮੀਨੇ ਦੀ ਬਾਟਮ ਤੇ ਨਾਲ ਸ਼ਾਲ ਮਿਲੂਗੀ ਜੀ, ਖੂਬਸੂਰਤ ਲਾਈਟ weight ਸ਼ਾਲ ਜੀ। ਆ ਲਓ ਜੀ, ਚੈੱਕ ਕਰੋ ਜਰਾ ਖੂਬਸੂਰਤ ਪੀਸ। ਆ ਲਓ ਜੀ, ਕਲਰ ਦੇਖੋ ਇਹਦੇ ਕਿੱਡੇ ਸ਼ਾਨਦਾਰ ਹੈ, ਬਾਟਲ ਗ੍ਰੀਨ ਸ਼ੇਡ ਆ ਗਿਆ ਜੀ। ਕਿਆ ਬਾਤ ਹੈ, ਬਹੁਤ ਵਧੀਆ ਪੀਸ ਨੇ ਜੀ। ਤੁਹਾਨੂੰ ਪਤਾ ਹੀ ਆ ਵੀ ਜਿਹੜੀ ਵੀ ਮੈਂ ਚੀਜ਼ ਦਿੰਦਾ ਨਾ ਤੁਹਾਨੂੰ ਵਧੀਆ ਹੀ ਦਊਂਗਾ, ਹਲਕਾ ਪੀਸ ਤਾਂ ਮੈਂ ਵੇਚਦਾ ਵੀ ਹੈ ਨਹੀਂ ਜੀ। ਆ ਲਓ ਜੀ, ਕੰਪਲੇਂਟ ਨਹੀਂ ਆਈ ਕਦੇ ਮੇਰੇ ਸੂਟ ਦੀ, ਨਾ ਕਦੇ ਆਊਗੀ। ਆ ਲਓ ਜੀ, ਯੈਲੋ ਮਸਟਰਡ ਕਲਰ ਵੀ ਆ ਗਿਆ।
L E S N.
ਆ ਲਓ ਜੀ, ਕਿਆ ਬਾਤ ਹੈ, ਇਹ ਚੈੱਕ ਕਰੋ ਜੀ, ਵਰਕ ਕੀਤਾ ਹੈ, ਨਾਲ ਫੋਇਲ ਪ੍ਰਿੰਟਿੰਗ ਹੈ ਜੀ ਔਰ ਨਾਲ ਬਾਟਮ ਮਿਲੂਗੀ ਜੀ ਵਿਸਕੋਸ ਪਸ਼ਮੀਨੇ ਦੀ ਬਾਟਮ ਤੇ ਨਾਲੇ ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ। ਕਿਆ ਬਾਤ ਹੈ, ਢਾਈ ਮੀਟਰ ਸ਼ਰਟ ਜੀ, ਢਾਈ ਮੀਟਰ ਉੱਪਰ ਦੀ ਮਿਲੂਗੀ ਜੀ ਬਾਟਮ। ਰੇਟ ਰਹੂਗਾ ਸਿਰਫ ਇੱਕ ਸੂਟ ਬਾਰਾਂ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਚੌਵੀ ਸੌ ਦੇ ਜੀ। ਲਓ ਜੀ, ਡਿਜ਼ਾਈਨਿੰਗ ਦੇਖੋ ਕਿੱਡੀ ਸ਼ਾਨਦਾਰ ਆ। ਐਤਕੀ ਸਿਰਫ ਇਹ 'ਚ ਦੋ ਹੀ ਪੀਸ ਆਏ ਨੇ ਮੇਰੇ ਕੋਲੇ, ਦੋ ਪੀਸਾਂ ਦਾ ਸੈੱਟ ਆਇਆ। ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਨਾ, ਉਹਨੂੰ ਸੂਟ ਮਿਲ ਜਾਣਗੇ ਜੀ। ਖੂਬਸੂਰਤ ਪੀਸ ਆ, ਸਾਰਿਆਂ ਨਾਲੋਂ ਪਹਿਲਾਂ ਡਿਜ਼ਾਈਨ ਵਿਕਣ ਵਾਲਾ ਡਿਜ਼ਾਈਨ ਹੈ ਜੀ ਇਹ। ਪਿਛਲੇ ਵਾਰੀ ਚਾਰ ਕਲਰ ਦਾ ਡਿਜ਼ਾਈਨ ਆਇਆ ਸੀਗਾ, ਪੰਜ ਸੈੱਟ ਵੇਚੇ ਨੇ ਜੀ, ਇੱਕ ਇੱਕ ਗਾਹਕ ਨੇ ਇੱਕ ਇੱਕ ਸੈੱਟ ਪੂਰਾ ਲਿੱਤਾ ਹੈ, ਹਿਸਾਬ ਲਾ ਲਓ ਤੁਸੀਂ। ਆ ਲਓ, ਇੱਕ ਕਲਰ ਮਿਲੂਗਾ ਜੀ ਆਹ ਵਾਲਾ।
ਡਾਰਕ ਪਿਸਤਾ ਜਿਹਾ ਕਲਰ ਹੈ। ਕਿਆ ਬਾਤ ਹੈ! ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ, ਨਾਲ ਵਰਕ ਕੀਤਾ ਹੋਇਆ ਜੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਪਿਓਰ ਦਾ ਮਿਲੂਗਾ ਜੀ ਦੁਪੱਟਾ। ਰੇਟ ਉਹੀ ਰਹੂਗਾ, ਕੋਰੀਅਰ ਰਹੂਗਾ ਫ੍ਰੀ। ਜੋ ਰੇਟ ਮੈਂ ਬੋਲ ਰਿਹਾ, ਉਸੇ ਰੇਟ ਸੂਟ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਆ ਲਓ ਜੀ, ਮਸਟਰਡ ਕਲਰ ਆ ਗਿਆ ਜੀ। ਇਹ ਤੇ ਕੰਮ ਦੇਖੋ ਕਿੱਡਾ ਸ਼ਾਨਦਾਰ ਕੀਤਾ ਹੋਇਆ। ਆ ਲਓ, ਕਿਆ ਬਾਤ ਹੈ! ਨੈਕ ਤੇ ਵੀ ਕੰਮ ਹੈ ਜੀ, ਘੇਰੇ ਤੇ ਵੀ ਕੰਮ ਆ, ਨਾਲ ਫੋਇਲ ਪ੍ਰਿੰਟਿੰਗ ਆ। ਵਿਸਕੋਸ ਮਸਲੀਨ ਦੇ ਪੀਸ ਨੇ ਜੀ ਸਾਰੇ ਦੇ ਸਾਰੇ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ ਦੇਖੋ ਕਿੱਡੀ ਸ਼ਾਨਦਾਰ ਮਸਟਰਡ ਕਲਰ ਦਾ ਪੀਸ ਆ। ਲਾਈਟ weight ਸ਼ਾਲ ਜੀ। ਕਿਆ ਬਾਤ ਹੈ! ਲਓ ਜੀ, ਪੀਕੌਕ ਕਲਰ ਆ ਗਿਆ ਜੀ ਇਹਦੇ 'ਚ। ਕਲਰ ਬਹੁਤ ਵਧੀਆ ਕਲਰ ਨੇ ਸਾਰੇ ਦੇ ਸਾਰੇ। ਬਸ ਕਰਨਾ ਕੀ ਹੈ ਤੁਸੀਂ? ਕੁਛ ਨਹੀਂ ਕਰਨਾ, ਸਕਰੀਨਸ਼ਾਟ ਲੈਣਾ, ਲੈ ਕੇ ਭੇਜ ਦੇਣਾ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਹੈ ਜੀ। ਇੱਕ ਸੂਟ ਬਾਰਾਂ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਚੌਵੀ ਸੌ ਰੁਪਏ ਦੇ। ਕੋਰੀਅਰ ਮੇਰਾ ਆਲ ਓਵਰ ਇੰਡੀਆ ਫ੍ਰੀ ਰਹੂਗਾ। ਲਾਸਟ ਸੂਟ ਹੈ ਜੀ। ਹੁਣ ਆਪਾਂ ਛੇਤੀ ਮਿਲਾਂਗੇ ਅਗਲੀ ਵੀਡੀਓ ਤੇ। ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।